Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। ਪਾਕਿਸਤਾਨ ਦੇ ਵਿੱਚੋਂ ਇੱਕ ਬਹੁਤ ਵੱਡੀ ਨਿਊਜ਼ ਨਿਕਲ ਕੇ ਇਹ ਆ ਰਹੀ ਹੈ ਕਿ ਉੱਥੋਂ ਦੇ ਸੈਨਾ ਪ੍ਰਮੁੱਖ ਜਿਹੜੇ ਆਸਿਮ ਮੁਨੀਰ ਨੇ, ਉਹਨਾਂ ਦੇ ਕਾਰਜਕਾਲ ਨੂੰ ਦੋ ਹਜ਼ਾਰ ਤੀਹ ਤੱਕ ਵਧਾ ਦਿੱਤਾ ਹੈ। ਤੁਹਾਨੂੰ ਪਤਾ ਹੈ ਕਿ ਸੈਨਾ ਪ੍ਰਮੁੱਖ ਦੇ ਤੌਰ ਤੇ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਰਿਟਾਇਰ ਹੋਣ ਵਾਲੇ ਸੀ, ਬਟ ਉੱਥੋਂ ਦੀ ਪੋਲੀਟੀਕਲ ਪਾਰਟੀ ਤੇ ਖਾਸ ਕਰਕੇ ਪ੍ਰੈਜ਼ੈਂਟ ਗਵਰਨਮੈਂਟ ਜਿਹੜੀ ਹੈਗੀ ਆ, ਜਿਹੜੇ ਪੀਐਮ ਨੇ ਸ਼ਹਿਬਾਜ਼ ਸ਼ਰੀਫ, ਉਹਨਾਂ ਨੂੰ ਲੱਗਦਾ ਵੀ ਭਾਰਤ ਤੋਂ ਕਿਤੇ ਨਾ ਕਿਤੇ ਖਤਰਾ ਹਾਲੇ ਵੀ ਪਾਕਿਸਤਾਨ ਨੂੰ ਬਣਿਆ ਹੋਇਆ ਹੈ, ਇਸ ਕਰਕੇ ਇਹਨਾਂ ਨੂੰ ਰਿਟਾਇਰ ਕਰਨਾ ਹਾਲੇ ਸਹੀ ਫੈਸਲਾ ਨਹੀਂ ਹੋਏਗਾ। ਪੂਰੇ ਮੈਟਰ ਨੂੰ ਥੋੜਾ ਡੀਪ 'ਚ ਸਮਝਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦੇ ਕਾਰਜਕਾਲ ਨੂੰ ਦੋ ਹਜ਼ਾਰ ਤੀਹ ਤੱਕ ਵਧਾਉਣ ਤੋਂ ਬਾਅਦ ਭਾਰਤ ਨਾਲ ਕਿਸ ਤਰ੍ਹਾਂ ਦੇ ਸੰਬੰਧ ਹੋ ਸਕਦੇ ਆ, ਕਿੱਦਾਂ ਦੇ ਚੁਣੌਤੀਆਂ ਦਾ ਸਾਹਮਣਾ ਜਿਹੜਾ ਹੈਗਾ ਭਾਰਤ ਨੂੰ ਕਰਨਾ ਪੈ ਸਕਦਾ ਹੈ, ਸਾਰੀਆਂ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਫੀਲਡ ਮਾਰਸ਼ਲ ਆਸਿਮ ਮੁਨੀਰ ਦੋ ਹਜ਼ਾਰ ਤੀਹ ਤੱਕ ਡਿਫੈਂਸ ਫੋਰਸਸ ਦੇ ਮੁਖੀ ਰਹਿਣਗੇ। ਦੇਸ਼ ਦੇ ਹਾਲਾਤ, ਰਾਜਨੀਤੀ ਅਤੇ ਸੈਨਾ ਦੇ ਰੋਲ ਤੇ ਵੱਡੀ ਚਰਚਾ ਇਸ ਸਮੇਂ ਪਾਕਿਸਤਾਨ ਦੇ ਵਿੱਚ ਚੱਲ ਰਹੀ ਹੈ। ਤੁਹਾਨੂੰ ਮੈਂ ਇੱਕ ਗੱਲ ਦੱਸਾਂ ਕਿ ਸੈਨਾ ਪ੍ਰਮੁੱਖ ਤਾਂ ਉਹ ਹੈਗੇ ਹੀ ਸੀ, ਹੈ ਨਾ, ਆਸਿਮ ਮੁਨੀਰ ਪਹਿਲਾਂ ਤੋਂ ਹੀ ਨੇ, ਤੇ ਇਸ ਸਾਲ ਮਈ ਦੇ ਵਿੱਚ ਉਹਨਾਂ ਨੂੰ ਫੀਲਡ ਮਾਰਸ਼ਲ ਬਣਾ ਦਿੱਤਾ ਤੇ ਹੁਣ ਉਹਨਾਂ ਨੂੰ ਚੀਫ ਆਫ ਡਿਫੈਂਸ ਸਟਾਫ ਦਾ ਮੁਖੀ ਵੀ ਬਣਾ ਦਿੱਤਾ ਹੈ। ਕਹਿਣ ਦਾ ਮਤਲਬ ਇਹ ਹੈਗਾ ਵੀ ਉਹਨਾਂ ਨੂੰ ਐਕਸਟਰਾ ਜਿਹੜਾ ਹੈਗਾ ਵਰਕ ਦਿੱਤਾ ਗਿਆ, ਐਕਸਟਰਾ ਪੋਜੀਸ਼ਨ ਵੀ ਦੇ ਦਿੱਤੀ ਗਈ ਆ, ਜਿਹਨੂੰ ਲੈ ਕੇ ਉਹ ਦੋ ਹਜ਼ਾਰ ਤੀਹ ਤੱਕ ਆਪਣੀਆਂ ਸੇਵਾਵਾਂ ਨਿਭਾਉਣਗੇ। ਫੀਲਡ ਮਾਰਸ਼ਲ ਆਸਿਮ ਮੁਨੀਰ ਨੇ ਕਿਹਾ ਪਾਕਿਸਤਾਨ ਦੇ ਹਾਲਾਤ ਬਿਹਤਰ ਹੋ ਰਹੇ ਨੇ, ਹੁਣ ਦੇਸ਼ ਉੱਪਰ ਵੱਲ ਉਡਾਣ ਭਰੇਗਾ। ਇਹ ਬਿਆਨ ਉਹਨਾਂ ਨੇ ਰਾਸ਼ਟਰਪਤੀ ਭਵਨ ਦੇ ਵਿੱਚ ਐਵਾਨੇ ਸਦਰ ਵਿੱਚ ਕੀਤੇ ਭੋਜਨ ਦੌਰਾਨ ਕੀਤਾ ਗਿਆ। ਉਹ ਤੋਂ ਉੱਥੇ ਖਾਸ ਕਰਕੇ ਇੱਕ ਡਿਨਰ ਜਿਹੜਾ ਹੈਗਾ ਅਰੇਂਜ ਕੀਤਾ ਗਿਆ ਸੀ। ਉਸ ਡਿਨਰ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹੀ ਕਿ ਪਾਕਿਸਤਾਨ ਹੁਣ ਸਟੇਬਲ ਹੈਗਾ ਤੇ ਹੁਣ ਇੱਕ ਵੱਡੀ ਉਡਾਨ ਭਰਨ ਦੇ ਲਈ ਜਿਹੜਾ ਹੈਗਾ ਪਾਕਿਸਤਾਨ ਤਿਆਰ। ਤੇ ਜਿਹੜਾ ਰਾਸ਼ਟਰਪਤੀ ਦਫ਼ਤਰ ਵੱਲੋਂ ਹੁਣ ਚਾਰ ਦਸੰਬਰ ਦੇ ਆਸ-ਪਾਸ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਹਦੇ ਵਿੱਚ ਆਸਿਮ ਮੁਨੀਰ ਨੂੰ ਪੰਜ ਸਾਲਾਂ ਲਈ ਚੀਫ ਆਫ ਡਿਫੈਂਸ ਫੋਰਸਸ ਬਣਾ ਦਿੱਤਾ ਗਿਆ। ਉਹਨਾਂ ਦਾ ਕਾਰਜਕਾਲ ਦੋ ਹਜ਼ਾਰ ਤੀਹ ਦੇ ਵਿੱਚ ਹੁਣ ਖਤਮ ਹੋਏਗਾ। ਉਹ ਆਰਮੀ ਚੀਫ ਹੋਣ ਦੇ ਨਾਲ-ਨਾਲ ਚੀਫ ਆਫ ਡਿਫੈਂਸ ਸਟਾਫ ਦੋਵੇਂ ਪਦਾਂ ਦੇ ਉੱਤੇ ਆਪਣੀਆਂ ਸੇਵਾਵਾਂ ਨਿਭਾਉਣਗੇ। ਦੋ ਹਜ਼ਾਰ ਬਾਈ ਵਿੱਚ ਉਹ ਆਰਮੀ ਚੀਫ ਨਿਯੁਕਤ ਹੋਏ ਸੀ, ਹੈ ਨਾ, ਤੇ ਸੈਨਿਕ ਕਾਨੂੰਨ ਦੇ ਵਿੱਚ ਸੋਧ ਤੋਂ ਬਾਅਦ ਕਾਰਜਕਾਲ ਤਿੰਨ ਸਾਲ ਤੋਂ ਵਧਾ ਕੇ ਪੰਜ ਸਾਲ ਕਰ ਦਿੱਤਾ ਗਿਆ ਤੇ ਨਵੇਂ ਸਤਾਈਵੀਂ ਅਮੈਂਡਮੈਂਟ ਤੋਂ ਬਾਅਦ ਉਹ ਦੋਹਰੀ ਜ਼ਿੰਮੇਵਾਰੀ ਨਿਭਾਉਣਗੇ। ਪਾਕਿਸਤਾਨ ਦੇ ਸੰਵਿਧਾਨ ਦੇ ਵਿੱਚ ਸਤਾਈਵੀਂ ਅਮੈਂਡਮੈਂਟ ਕੀਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਇਦਾਂ ਦੀ ਇੱਕ ਜ਼ਿੰਮੇਵਾਰੀ ਐਕਸਟਰਾ ਜਿਹੜੀ ਹੈਗੀ ਹੈ ਜ਼ਿੰਮੇਵਾਰੀ ਸੌਂਪੀ ਗਈ ਹੈ। ਇਦਾਂ ਪਹਿਲਾਂ ਕਿਸੇ ਵੀ ਆਰਮੀ ਚੀਫ ਨਾਲ ਪਾਕਿਸਤਾਨ ਦੇ ਵਿੱਚ ਨਹੀਂ ਕੀਤਾ ਗਿਆ। ਪਾਕਿਸਤਾਨ ਦੇ ਪੀਐਮ ਨੇ ਕਿਹਾ ਕਿ ਦੇਸ਼ ਦੀ ਰੱਖਿਆ ਇਹਦੇ ਨਾਲ ਹੋਰ ਮਜ਼ਬੂਤ ਹੋਵੇਗੀ ਤੇ ਸਾਰੇ ਸੰਸਥਾਨ ਮਿਲ ਕੇ ਕੰਮ ਕਰਨਗੇ, ਹੈ ਨਾ। ਸੋਸ਼ਲ ਮੀਡੀਆ ਦੇ ਉੱਤੇ ਆਸਿਮ ਮੁਨੀਰ ਨਾਂ ਦਾ ਜਿਹੜਾ ਉਹਨਾਂ ਦਾ ਨਾਂ ਟ੍ਰੈਂਡ ਕਰ ਰਿਹਾ ਹੈ। ਕਈ ਲੋਕ ਇਸ ਨੂੰ ਅਸਧਾਰਨ ਨਿਯੁਕਤੀ ਦੱਸ ਰਹੇ ਨੇ ਤੇ ਕਹਿੰਦੇ ਨੇ ਕਿ ਪਹਿਲੀ ਵਾਰ ਕਿਸੇ ਸੇਵਾਰਤ ਆਰਮੀ ਚੀਫ ਨੂੰ ਇੰਨਾ ਲੰਮਾ ਕਾਰਜਕਾਲ ਮਿਲਿਆ ਹੈ। ਮੈਂ ਥੋੜਾ ਜਿਹਾ ਜੇਕਰ ਤੁਹਾਨੂੰ ਦੱਸਦਾ ਪਾਕਿਸਤਾਨ ਦੀ ਕੰਡੀਸ਼ਨ ਦੇ ਪੁਆਇੰਟ ਆਫ View ਤੋਂ, ਦੇਖੋ ਪਾਕਿਸਤਾਨ ਦੇ ਵਿੱਚ ਜੇਕਰ ਐਦਾਂ ਦੀ ਕੰਡੀਸ਼ਨ ਹੁੰਦੀ ਆ ਕਿ ਉੱਥੋਂ ਦੀ ਆਰਮੀ ਤੇ ਉੱਥੋਂ ਦੀ ਗਵਰਨਮੈਂਟ ਜਿਹੜੀ ਹੈਗੀ ਆ ਜੇਕਰ ਉਹ ਮਿਲ ਕੇ ਕੰਮ ਕਰਨ ਤਾਂ ਇਹ ਕਿਹਾ ਜਾਂਦਾ ਹੈਗਾ ਵੀ ਪਾਕਿਸਤਾਨ ਦੇ ਵਿੱਚ ਸਟੇਬਿਲਿਟੀ ਹੈ।
ਮੈਂ ਫਿਰ ਦੁਬਾਰਾ ਦੱਸਣ ਦੀ ਕੋਸ਼ਿਸ਼ ਕਰਾਂਗਾ ਕਿ ਪਾਕਿਸਤਾਨ ਦੀ ਗਵਰਨਮੈਂਟ ਜਿਹੜੀ ਹੋਵੇ, ਉਹਦੇ ਨਾਲ ਮਿਲ ਕੇ ਜੇ ਆਰਮੀ ਜਿਹੜੀ ਉੱਥੋਂ ਦੀ ਕੰਮ ਕਰੇ, ਦੋਨਾਂ ਦੇ ਵਿੱਚ ਰਿਲੇਸ਼ਨ ਵਧੀਆ ਰਹਿਣ, ਤਾਂ ਇਹ ਮੰਨ ਲਿਆ ਜਾਂਦਾ ਹੈਗਾ ਕਿ ਪਾਕਿਸਤਾਨ ਦੇ ਵਿੱਚ ਸਟੇਬਿਲਿਟੀ ਆ, ਸਥਿਰਤਾ, ਵਧੀਆ ਚੀਜ਼ਾਂ ਨੇ। ਕਿਉਂਕਿ ਨਾਰਮਲੀ ਇਹ ਦੇਖਣ ਨੂੰ ਮਿਲਦਾ ਹੈਗਾ ਕਿ ਪਾਕਿਸਤਾਨ ਦੀ ਜਿਹੜੀ ਸਰਕਾਰ ਹੁੰਦੀ ਹੈ, ਉਹ ਚਾਹੁੰਦੀ ਹੈ ਵੀ ਮੇਰੇ ਕੋਲ ਜ਼ਿਆਦਾ ਅਥਾਰਟੀ ਰਵੇ, ਤੇ ਪਾਕਿਸਤਾਨ ਦੇ ਵਿੱਚ ਆਰਮੀ ਜਿਹੜੀ ਹੈਗੀ ਆ, ਉਹ ਤੁਹਾਨੂੰ ਪਤਾ ਕਿ ਆਪਣੇ ਤੋਂ ਕੰਟਰੋਲ ਨਹੀਂ ਛੱਡਣਾ ਚਾਹੁੰਦੀ। ਇਸ ਦਾ ਜਿਹੜਾ ਬਿਹਤਰ ਜਿਹੜਾ ਉਦਾਹਰਣ ਆ, ਉਹ ਤੁਸੀਂ ਇਮਰਾਨ ਖਾਨ ਦੇ ਤੌਰ ਤੇ ਦੇਖ ਸਕਦੇ ਹੋ। ਇਮਰਾਨ ਜਿਹੜੇ ਇਮਰਾਨ ਖਾਨ ਨੇ, ਹੈ ਨਾ, ਉਹਨਾਂ ਦਾ ਹਸ਼ਰ ਤੁਸੀਂ ਇਸ ਸਮੇਂ ਦੇਖ ਰਹੇ ਹੋ। ਉਹਦਾ ਕਾਰਨ ਇਹ ਹੈਗਾ ਵੀ ਉਹਨਾਂ ਨੇ ਸੈਨਾ ਪ੍ਰਮੁੱਖ ਦੀ ਕਈ ਵਾਰ ਆਲੋਚਨਾ ਕੀਤੀ, ਉਹਨਾਂ ਨੇ ਸੈਨਾ ਦੇ ਉੱਤੇ ਵੀ ਕਈ ਸਵਾਲ ਕ੍ਰੀਏਟ ਕੀਤੇ, ਇਸ ਕਰਕੇ ਉਦੋਂ ਦਾ ਹੀ ਉਹਨਾਂ ਤੇ ਕਰਪਸ਼ਨ ਦਾ ਕੇਸ ਪਾ ਕੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। ਉਹਨਾਂ ਨੂੰ ਕਿਸੇ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ। ਹੁਣੇ ਜਦ ਉਹਨਾਂ ਦੀਆਂ ਭੈਣਾਂ ਉਹਨਾਂ ਨਾਲ ਮਿਲਣ ਗਈਆਂ ਤਾਂ ਉਹਨਾਂ ਨੇ ਵਾਪਸ ਆ ਕੇ ਦੱਸਿਆ ਕਿ ਇਮਰਾਨ ਖਾਨ ਇਹ ਗੱਲ ਕਹਿ ਰਹੇ ਸੀ ਵੀ ਮੈਨੂੰ ਸਾਰਾ ਦਿਨ ਕਾਲ ਕੋਠੜੀ ਦੇ ਵਿੱਚ ਬੰਦ ਰੱਖਿਆ ਜਾਂਦਾ ਹੈ, ਮੈਨੂੰ ਬਾਹਰ ਕਿਸੇ ਨਾਲ ਮਿਲਣ ਨਹੀਂ ਦਿੱਤਾ ਜਾਂਦਾ, ਮੇਰਾ ਖਾਣ ਪੀਣ ਵੀ ਵਧੀਆ ਨਹੀਂ ਹੈਗਾ, ਸਰਕਾਰ ਮੇਰੇ ਨਾਲ ਇਦਾਂ ਟਰੀਟ ਕਰ ਰਹੀ ਹੈ ਜਿੱਦਾਂ ਮੈਂ ਕੋਈ ਟੈਰਰਿਸਟ ਹੋਵਾਂ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਾਂ ਵੀ ਜਿਸ ਤਰੀਕੇ ਦੀ ਸ਼ਹਿਬਾਜ਼ ਸ਼ਰੀਫ ਤੇ ਆਸਿਮ ਮੁਨੀਰ ਦੀ ਜੋੜੀ ਚੱਲ ਰਹੀ ਹੈ ਜਾਂ ਜਿੰਨਾ ਜਿਸ ਤਰੀਕੇ ਦੇ ਰਿਲੇਸ਼ਨ ਇਹਨਾਂ ਦੇ ਆਪਸ ਦੇ ਵਿੱਚ ਰਹਿ ਰਹੇ ਨੇ, ਉਹਦਾ ਉਸ ਤੋਂ ਇੱਕ ਅੰਦਾਜ਼ਾ ਵੀ ਲਾਇਆ ਜਾ ਸਕਦਾ ਵੀ ਸ਼ਾਇਦ ਇਮਰਾਨ ਖਾਨ ਨੂੰ ਜਾਂ ਤਾਂ ਪਾਕਿਸਤਾਨ ਤੋਂ ਬਾਹਰ ਭੇਜ ਦਿੱਤਾ ਜਾਵੇ ਜਾਂ ਇਮਰਾਨ ਖਾਨ ਨੂੰ ਮਾਰ ਹੀ ਕਿਉਂ ਨਾ ਦਿੱਤਾ ਜਾਵੇ, ਕਿਉਂਕਿ ਇਹ ਦੋਨੋਂ ਹੀ ਨਹੀਂ ਚਾਹੁੰਦੇ ਵੀ ਪਾਕਿਸਤਾਨ ਦੇ ਵਿੱਚ ਜਿਹੜੀ ਇਹਨਾਂ ਦੀ ਪਾਰਟੀ ਆ ਪੀਟੀਆਈ, ਉਹਦਾ ਐਗਜ਼ਿਸਟੈਂਸ ਰਹੇ, ਹੈ ਨਾ। ਇਹ ਗੱਲ ਅਸੀਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ ਤੇ ਉੱਦਾਂ ਦੇ ਹੀ ਹਾਲਾਤ ਪਾਕਿਸਤਾਨ ਦੇ ਵਿੱਚ ਇਸ ਟਾਈਮ ਬਣੇ ਹੋਏ ਨੇ। ਸਰਕਾਰ ਨੇ ਇਹ ਗੱਲ ਕਹੀ ਆ ਵੀ ਜਿਹੜਾ ਇਹ ਕਾਰਜਕਾਲ ਇਹਨਾਂ ਦਾ ਬਣਾਇਆ ਗਿਆ ਹੈ, ਇਹ ਸਾਰੀ ਪ੍ਰਕਿਰਿਆ ਪੂਰੀ ਤਰ੍ਹਾਂ ਕਾਨੂੰਨੀ ਰੂਪ ਦੇ ਵਿੱਚ ਕੀਤੀ ਗਈ ਆ, ਇਹਦੇ ਵਿੱਚ ਕਿਸੇ ਦਾ ਕੋਈ ਖਾਸ ਕਰਕੇ ਮਤਲਬ ਪ੍ਰੋਸੀਜਰ ਨੂੰ ਭੰਗ ਨਹੀਂ ਕੀਤਾ ਗਿਆ। ਪੀਟੀਆਈ ਦੀਆਂ ਅਟਕਲਾਂ ਨੂੰ ਰੱਦ ਕੀਤਾ ਗਿਆ। ਪੀਟੀਆਈ ਵਾਰ-ਵਾਰ ਕਹਿ ਰਹੀ ਆ, ਜਿਹੜੀ ਉਹਨਾਂ ਦੀ ਇਮਰਾਨ ਖਾਨ ਦੀ ਪਾਰਟੀ ਆ ਪਾਕਿਸਤਾਨ, ਹੈ ਨਾ, ਤਹਿਰੀਕ ਇਨਸਾਫ ਪਾਰਟੀ, ਉਹਨੇ ਇਹ ਗੱਲ ਕਹੀ ਆ ਵੀ ਹਾਂ, ਇਹ ਸਭ ਕੁਝ ਜਿਹੜਾ ਹੈਗਾ ਮਿਲੀ ਭਗਤ ਹੈਗੀ ਆ ਸਰਕਾਰ ਦੀ ਤੇ ਸੈਨਾ ਦੀ, ਇਮਰਾਨ ਖਾਨ ਨੂੰ ਕਾਊਂਟਰ ਕਰਨ ਦੀ ਜਾਂ ਇਮਰਾਨ ਖਾਨ ਦੀ ਪਾਰਟੀ ਨੂੰ ਪੂਰੇ ਤਰੀਕੇ ਨਾਲ ਪਾਕਿਸਤਾਨ ਦੇ ਵਿੱਚ ਖਤਮ ਕਰਨ ਦੀ। ਹੁਣ ਇੱਕ ਵੱਡਾ ਸਵਾਲ ਤੁਹਾਡੇ ਮਨ ਦੇ ਵਿੱਚ ਇਹ ਆ ਰਿਹਾ ਹੋਵੇਗਾ ਕਿ ਸਰ, ਪਾਕਿਸਤਾਨ ਦੀ ਜਿਹੜੀ ਜਨਤਾ ਜਾਂ ਪਾਕਿਸਤਾਨ ਦੀ ਸਰਕਾਰ ਇੰਨਾ ਜ਼ਿਆਦਾ ਆਸਿਮ ਮੁਨੀਰ ਦੇ ਉੱਤੇ ਭਰੋਸਾ ਕਿਉਂ ਕਰ ਰਹੀ ਆ? ਇਹਦਾ ਵੀ ਇੱਕ ਵੱਡਾ ਕਾਰਨ ਆ। ਤੁਹਾਨੂੰ ਪਤਾ ਹੋਣਾ ਜਦੋਂ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਨਾ, ਇੱਕ ਬਹੁਤ ਵੱਡਾ ਅੱਤਵਾਦੀ ਹਮਲਾ ਹੋਇਆ, ਤਾਂ ਭਾਰਤ ਸਰਕਾਰ ਵੱਲੋਂ ਇੱਕ ਆਪਰੇਸ਼ਨ ਸਿੰਦੂਰ ਚਲਾਇਆ ਗਿਆ। ਇਹਦੇ ਵਿੱਚ ਸਰਕਾਰ ਵੱਲੋਂ ਇਹ ਗੱਲ ਕਹੀ ਗਈ, ਭਾਰਤੀ ਸਰਕਾਰ ਵੱਲੋਂ, ਕਿ ਅਸੀਂ ਪਾਕਿਸਤਾਨ ਦੇ ਵਿੱਚ ਜਿਹੜੇ ਅੱਤਵਾਦੀ ਕੈਂਪ ਸੀਗੇ, ਹਨਾ, ਟੈਰਰ ਕੈਂਪ ਸੀ, ਉਹਨਾਂ ਨੂੰ ਅਸੀਂ ਡਿਸਟਰੋਏ ਕਰ ਦਿੱਤਾ, ਉਹਨਾਂ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਾਇਆ। ਤੇ ਇਦਾਂ ਦੀ ਸਿਚੁਏਸ਼ਨ ਦੇ ਵਿੱਚ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਵਾਰ ਜਾਂ ਜੰਗ ਦੇ ਹਾਲਾਤ ਵੀ ਬਣ ਗਏ ਸੀ, ਹੈਨਾ। ਫਿਰ ਇੱਕਦਮ ਵਾਰ ਰੁਕ ਗਈ, ਜਿਹਦਾ ਕ੍ਰੈਡਿਟ ਵਾਰ-ਵਾਰ ਜਿਹੜੇ ਅਮਰੀਕੀ ਰਾਸ਼ਟਰਪਤੀ ਨੇ ਡੋਨਾਲਡ ਟਰੰਪ, ਉਹ ਲੈਂਦੇ ਰਹੇ ਵੀ ਮੈਂ ਇਸ ਯੁੱਧ ਨੂੰ ਰੋਕਿਆ, ਇਸ ਕਰਕੇ ਮੈਨੂੰ ਕਿਤੇ ਨਾ ਕਿਤੇ ਨੋਬਲ ਪੀਸ ਪ੍ਰਾਈਜ਼ ਵੀ ਮਿਲਣਾ ਚਾਹੀਦਾ। ਤੇ ਤੁਹਾਨੂੰ ਮੈਂ ਇਹ ਗੱਲ ਦੱਸ ਰਿਹਾ ਸੀਗਾ ਵੀ ਜਿਹੜੀ ਆ ਸਿਚੁਏਸ਼ਨ ਹੋਈ ਹੈ ਨਾ, ਯੁੱਧ ਦੇ ਹਾਲਾਤ ਬਣੇ, ਇਹਦੇ ਵਿੱਚ ਪਾਕਿਸਤਾਨ ਨੇ ਵਾਰ-ਵਾਰ ਇਹ ਚੀਜ਼ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਨੇ ਇਸ ਟੈਨਸ਼ਨ ਦੇ ਵਿੱਚ ਭਾਰਤ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਕਹਿਣ ਦਾ ਮਤਲਬ ਆ, ਜਿਹੜੀ ਛੋਟੀ ਜੰਗ ਹੋਈ, ਇਸ ਜੰਗ ਦੇ ਵਿੱਚ ਪਾਕਿਸਤਾਨ ਸਫਲ ਹੋਇਆ ਤੇ ਇਸ ਗੱਲ ਦਾ ਸਿਹਰਾ ਜਿਹੜਾ ਹੈਗਾ ਆਸਿਮ ਮੁਨੀਰ ਤੇ ਸ਼ਹਿਬਾਜ਼ ਸ਼ਰੀਫ ਨੂੰ ਦਿੱਤਾ ਗਿਆ। ਕਹਿਣ ਦਾ ਮਤਲਬ ਇਹ ਹੈਗਾ ਵੀ ਜੇਕਰ ਭਾਰਤ ਵੱਲੋਂ ਕੋਈ ਅਟੈਕ ਫਿਰ ਤੋਂ ਕੀਤਾ ਜਾਂਦਾ ਤਾਂ ਆਸਿਮ ਮੁਨੀਰ ਦਾ ਸੈਨਾ ਪ੍ਰਮੁੱਖ ਦੇ ਤੌਰ ਤੇ ਰਹਿਣਾ ਪਾਕਿਸਤਾਨ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਤੁਸੀਂ ਕਹੋਗੇ, ਸਰ, ਉਹ ਵਾਰ ਤਾਂ ਹੋ ਕੇ ਖਤਮ ਵੀ ਹੋ ਗਈ, ਫਿਰ ਹੁਣ ਕਿਸ ਚੀਜ਼ ਦਾ ਡਰ ਹੈਗਾ ਪਾਕਿਸਤਾਨ ਨੂੰ? ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਨਾ, ਕਿਉਂਕਿ ਦੇਖੋ, ਹੁਣੇ ਕੁਝ ਦਿਨ ਪਹਿਲਾਂ ਭਾਰਤ ਦੇ ਜਿਹੜੇ ਰੱਖਿਆ ਮੰਤਰੀ ਨੇ ਰਾਜਨਾਥ ਸਿੰਘ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀਗਾ ਵੀ ਸਿੰਧ ਇੱਕ ਸਮੇਂ ਮੰਨਦੇ ਆ ਵੀ ਹੁਣ ਪਾਕਿਸਤਾਨ ਦੇ ਵਿੱਚ ਹੈਗਾ ਤੇ ਆਜ਼ਾਦੀ ਤੋਂ ਪਹਿਲਾਂ ਉਹ ਭਾਰਤ ਦਾ ਹਿੱਸਾ ਰਿਹਾ, ਤੇ ਹੋ ਸਕਦਾ ਆਉਣ ਵਾਲੇ ਟਾਈਮ 'ਚ ਫਿਰ ਸਿੰਧ ਜਿਹੜਾ ਹੈਗਾ ਭਾਰਤ ਦੇ ਵਿੱਚ ਸ਼ਾਮਿਲ ਹੋ ਜੇ ਜਾਂ ਭਾਰਤ ਦਾ ਹਿੱਸਾ ਬਣ ਜੇ। ਇਹ ਮੈਸੇਜੇਸ ਉਦਾਂ ਦੇ ਨੇ ਜਿਹਦੇ ਨਾਲ ਪਾਕਿਸਤਾਨ ਨੂੰ ਇੱਕ ਜਿਹੜਾ ਹੈਗਾ ਉਹਦਾ ਖੌਫ ਬਣਿਆ ਰਹਿੰਦਾ ਵੀ ਸ਼ਾਇਦ ਇੰਡੀਆ ਅਟੈਕ ਕਰ ਸਕਦਾ। ਇਹਦਾ ਇੱਕ ਹੋਰ ਐਗਜ਼ਾਮਪਲ ਤੁਸੀਂ ਦੇਖ ਸਕਦੇ ਹੋ ਕਿ ਵਾਰ-ਵਾਰ ਭਾਰਤ ਦੇ ਜਿਹੜੇ ਕਈ ਮੰਤਰੀ ਨੇ, ਉਹ ਇਹ ਗੱਲ ਕਹਿੰਦੇ ਰਹਿੰਦੇ ਨੇ ਕਿ ਪਾਕ ਆਕੂਪਾਈਡ ਕਸ਼ਮੀਰ ਜਿਹੜਾ ਹੈਗਾ ਉਹ ਭਾਰਤ ਦਾ ਹਿੱਸਾ ਹੈਗਾ, ਹੈਨਾ, ਉਹਨੂੰ ਪਾਕਿਸਤਾਨ ਨੇ ਗੈਰ ਕਾਨੂੰਨੀ ਤੌਰ ਤੇ ਆਪਣੇ ਵਿੱਚ ਰੱਖਿਆ ਹੋਇਆ ਜਾਂ ਕੰਟਰੋਲ ਕੀਤਾ ਹੋਇਆ, ਤੇ ਭਾਰਤ ਜਦ ਤੱਕ ਪਾਕ ਆਕੂਪਾਈਡ ਕਸ਼ਮੀਰ ਨੂੰ ਵਾਪਸ ਨਹੀਂ ਲਏਗਾ, ਉਦੋਂ ਤੱਕ ਚੈਨ ਦੀ ਨੀਂਦ ਨਹੀਂ ਸੋਏਗਾ। ਇਸ ਚੀਜ਼ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਤੁਹਾਨੂੰ ਪਤਾ ਵੀ ਪਾਕਿਸਤਾਨ ਨੂੰ ਡਰ ਰਹਿੰਦਾ। ਇਸ ਲਈ ਆਸਿਮ ਮੁਨੀਰ ਦੇ ਉੱਤੇ ਜ਼ਿਆਦਾ ਭਰੋਸਾ ਕੀਤਾ ਗਿਆ, ਉਹਨਾਂ ਦੇ ਕਾਰਜਕਾਲ ਨੂੰ ਦੋ ਹਜ਼ਾਰ ਤੀਹ ਤੱਕ ਵਧਾ ਦਿੱਤਾ ਗਿਆ। ਸਰਕਾਰਾਂ ਹਮੇਸ਼ਾ ਆਪਣੀ ਪਸੰਦ ਦੇ ਆਰਮੀ ਚੀਫ ਉੱਥੇ ਚਾਹੁੰਦੀਆਂ ਨੇ। ਨਵੇਂ ਸੇਧਾਂ ਸੋਧਾਂ ਨਾਲ ਰਾਜਨੀਤਿਕ ਪਾਰਟੀਆਂ ਨੂੰ ਤਾਂ ਫਾਇਦਾ ਹੋਏਗਾ, ਪਰ ਇੰਸਟੀਟਿਊਸ਼ਨ ਕਮਜ਼ੋਰ ਹੋ ਜਾਣਗੇ। ਜੇ ਐਦਾਂ ਹੀ ਸਾਰੇ ਕਾਰਜਕਾਲ ਬਣਾਉਂਦੇ ਵਧਾਉਂਦੇ ਰਹੇ, ਫਿਰ ਤਾਂ ਕੋਈ ਸਿਸਟਮ ਹੀ ਨਹੀਂ ਰਹੇਗਾ, ਕੋਈ ਪ੍ਰੋਸੀਜਰ ਹੀ ਨਹੀਂ ਰਹੇਗਾ। ਇਹ ਨਿਯੁਕਤੀ ਪੀਟੀਆਈ ਨਾਲ ਕਿਤੇ ਨਾ ਕਿਤੇ ਖੁੱਲੀ ਜੰਗ ਦੀ ਸ਼ੁਰੂਆਤ ਲੱਗਦੀ ਹੈ। ਜੇਕਰ ਤੁਸੀਂ ਕੋਈ ਪੀਡੀਐਫ ਡਾਊਨਲੋਡ ਕਰਨਾ ਚਾਹੁੰਦੇ ਹੋ ਜਾਂ ਅਪਡੇਟਸ ਲੈਣਾ ਚਾਹੁੰਦੇ ਹੋ ਐਗਜ਼ਾਮ ਨੂੰ ਲੈ ਕੇ, ਤਾਂ ਤੁਸੀਂ Delight Punjab Academy ਦੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਹੋ। ਵੀਡੀਓਜ਼ ਦੇ ਲਿੰਕ ਵੀ ਉੱਥੇ ਸ਼ੇਅਰ ਹੁੰਦੇ ਰਹਿੰਦੇ ਨੇ। ਇਸੇ ਮੰਚ ਦੇ ਉੱਤੇ ਪੰਜਾਬੀ ਲਿਟਰੇਚਰ ਯੂਪੀਐਸਸੀ ਲਈ ਤਿਆਰ ਕਰਵਾਇਆ ਜਾਂਦਾ ਹੈ। ਤੁਹਾਨੂੰ ਪਤਾ ਵੀ ਪੰਜਾਬੀ ਲਿਟਰੇਚਰ ਆਈਏਐਸ ਦੇ ਐਗਜ਼ਾਮ ਦੇ ਵਿੱਚ ਇਦਾਂ ਦਾ ਸਬਜੈਕਟ ਆ ਜਿਹਦੇ ਵਿੱਚ ਤੁਸੀਂ ਤਕਰੀਬਨ ਪੰਜ ਸੌ ਦੇ ਵਿੱਚੋਂ ਪੰਜ ਸੌ ਦੇ ਵਿੱਚੋਂ ਸਾਢੇ ਤਿੰਨ ਸੌ ਨੰਬਰ ਵੀ ਸਕੋਰ ਕਰ ਸਕਦੇ ਹੋ। ਜੇਕਰ ਕਿਸੇ ਵੀ ਤਰੀਕੇ ਦੀ ਇਨਕੁਆਇਰੀ ਤੁਹਾਨੂੰ ਚਾਹੀਦੀ ਹੋਵੇ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓਜ਼, ਤਦ ਤੱਕ ਆਪਣਾ ਧਿਆਨ ਰੱਖੋ, ਆਪਣੀ ਪੜ੍ਹਾਈ ਬਹੁਤ ਵਧੀਆ ਤਰੀਕੇ ਨਾਲ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।